ਛਿੰਦੇ ਨਾਲ ਕੋਈ ਪਹਿਲੀ ਵਾਰ ਇਸ ਤਰ੍ਹਾਂ ਪਿਆਰ ਨਾਲ ਪੇਸ਼ ਆਇਆ, ਜਿਸ ਕਾਰਨ ਛਿੰਦਾ ਵੀ ਆਪਣੀਆਂ ਭਾਵਨਾਵਾਂ ਉੱਤੇ ਕਾਬੂ ਨਾ ਕਰ ਪਾਇਆ। ਇੱਕ ਅਣਜਾਣ ਕੁੜੀ, ਜਿਸ ਨੂੰ ਉਹ ਚੰਗੀ ਤਰ੍ਹਾਂ ਜਾਣਦਾ ਤੱਕ ਨਹੀਂ, ਉਸ ਨੂੰ ਆਪਣੇ ਬਾਰੇ ਸਭ ਕੁਝ ਦੱਸਣ ਲਈ ਤਿਆਰ ਹੋ ਗਿਆ। ਛਿੰਦੇ ਨੇ ਹਾਲੇ ਗੱਲ ਸ਼ੁਰੂ ਹੀ ਕੀਤੀ ਸੀ, ਉਹਦੇ ਚਿਹਰੇ ਉੱਪਰ ਇੱਕੋ ਦਮ ਆਈ ਮੁਸਕਰਾਹਟ ਨੇ ਪ੍ਰੀਤੀ ਦੇ ਦਿਲ ਵਿੱਚ ਹੋਰ ਜ਼ਿਆਦਾ ਦਿਲਚਸਪੀ ਭਰ ਦਿੱਤੀ। ਪ੍ਰੀਤੀ ਨੇ ਬੜੇ ਧਿਆਨ ਨਾਲ ਛਿੰਦੇ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕੀਤੀਆਂ। ਛਿੰਦਾ ਪ੍ਰੀਤੀ ਨੂੰ ਦੱਸਦਾ ਹੋਇਆ ਬੋਲਿਆ, ਅੱਜ ਤੋਂ ਨੌਂ ਸਾਲ ਪਹਿਲਾਂ ਮੈਂ ਹਾਲੇ ਸੋਲਾਂ ਸਾਲਾਂ ਦਾ ਦਸਵੀਂ ਕਲਾਸ ਦੇ ਪੇਪਰ ਦੇ ਕੇ ਹਟਿਆ ਸੀ ਤੇ ਮੇਰੇ ਦਿਲ ਵਿੱਚ ਆਰਮੀ ਵਿੱਚ ਜਾਣ ਦਾ ਸੁਪਨਾ ਪੈਦਾ ਹੋ ਗਿਆ। ਘਰ ਵਿੱਚ ਮੈਂ, ਮੇਰੀ ਵੱਡੀ ਭੈਣ, ਮੇਰਾ ਬਾਪੂ, ਮੇਰੀ ਮਾਂ ਤੇ ਦਾਦੀ ਬੜੇ ਖੁਸ਼ੀ ਰਹਿੰਦੇ ਸੀ। ਹਰ ਵਾਰ ਮੈਂ ਕਲਾਸ ਵਿੱਚੋਂ ਫਸਟ ਪੋਜੀਸ਼ਨ ਤੇ ਆਉਂਦਾ। ਘਰ ਦੇ ਉਸ ਸਮੇਂ ਬੇਸ਼ੱਕ ਆਰਥਿਕ ਹਾਲਤ ਚੰਗੇ ਨਹੀਂ ਸੀ, ਪਰ ਅਸੀਂ ਫਿਰ ਵੀ ਆਪਣੀ ਛੋਟੀ ਜਿਹੀ ਦੁਨੀਆ ਨਾਲ ਬਹੁਤ ਖੁਸ਼ ਰਹਿੰਦੇ ਸੀ। ਬਾਪੂ ਖੇਤਾਂ ਵਿੱਚ ਦਿਹਾੜੀ ਕਰਕੇ ਸ਼ਾਮ ਨੂੰ ਘਰ ਵਾਪਸ ਆਉਂਦਾ ਤੇ ਆਉਂਦਿਆਂ ਸਾਰ ਉਹਨਾਂ ਇਹੀ ਕਹਿਣਾ, ਪੁੱਤ ਕੀ ਰੱਖਿਆ ਇਹਨਾਂ ਪੜ੍ਹਾਈਆਂ ਵਿੱਚ, ਇਹ ਨੌਕਰੀਆਂ ਆਪਣੇ ਲਈ ਨਹੀਂ ਬਣੀਆਂ, ਇਹ ਤਾਂ ਸਰਕਾਰ ਆਪਣੇ ਹੀ ਨਿਆਣਿਆਂ ਨੂੰ ਨੌਕਰੀਆਂ ਤੇ ਰੱਖਦੀ ਏ, ਆਪਾਂ ਗਰੀਬਾਂ ਨੂੰ ਕੌਣ ਪੁੱਛਦਾ ਭਲਾ। ਮੈਂ, ਤੂੰ ਫਿਕਰ ਨਾ ਕਰ ਬਾਪੂ, ਮੈਂ ਤੇਰਾ ਪੁੱਤ ਲੱਗ ਕੇ ਦਿਖਾਊਂਗਾ ਨੌਕਰੀ, ਦੇਖੀ ਇੱਕ ਦਿਨ ਮੈਂ ਫੌਜੀ ਬਣ ਕੇ ਘਰ ਆਊਂਗਾ। ਬਾਪੂ, ਆਹੋ ਤੈਨੂੰ ਲਾਉਣਗੇ ਅਫਸਰ ਵੱਡੇ ਡੀਸੀ ਨੇ। ਬੇਸ਼ੱਕ ਬਾਪੂ ਹਰ ਵਕਤ ਇਹੀ ਸੋਚਦਾ ਕਿ ਪੜ੍ਹਾਈਆਂ ਦਾ ਅੱਗੇ ਚੱਲ ਕੇ ਕੋਈ ਮੁੱਲ ਨਹੀਂ ਪੈਂਦਾ, ਪਰੰਤੂ ਫਿਰ ਵੀ ਉਸਨੇ ਮੇਰੀ ਪੜ੍ਹਾਈ ਲਿਖਾਈ ਤੇ ਬਹੁਤ ਖਰਚ ਕੀਤਾ। ਮੇਰਾ ਦਾਖਲਾ ਬਾਪੂ ਨੇ ਅੱਗੇ ਗਿਆਰ੍ਹਵੀਂ ਕਲਾਸ ਵਿੱਚ ਕਰਵਾ ਦਿੱਤਾ। ਹਰ ਗੱਲ ਤੇ ਮੇਰਾ ਸਾਥ ਦਿੱਤਾ। ਮੇਰੀ ਦਾਦੀ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ। ਸ਼ਾਮ ਨੂੰ ਮੈਂ ਤੇ ਜੋਤੀ ਦਾਦੀ ਕੋਲ ਬੈਠ ਬਾਤਾਂ ਸੁਣਦੇ, ਖੂਬ ਮਸਤੀ ਕਰਦੇ। ਵੱਡੀ ਭੈਣ ਬਾਈ ਸਾਲ ਦੀ ਹੋ ਚੁੱਕੀ ਸੀ ਕਿ ਇੱਕ ਦਿਨ ਭੂਆ ਜੋਤੀ ਦਾ ਰਿਸ਼ਤਾ ਲੈ ਕੇ ਆਏ। ਬਾਪੂ ਨੇ ਪਹਿਲਾਂ ਹੀ ਗੱਲ ਖੋਲ੍ਹ ਦਿੱਤੀ ਕਿ ਮੈਂ ਮੇਰੀ ਧੀ ਦਾ ਨਾਜਾਂ ਨਾਲ ਪਾਲੀ ਹੈ, ਇਸ ਕਰਕੇ ਇਸ ਦਾ ਵਿਆਹ ਵੀ ਬੜੇ ਧੂਮ-ਧਾਮ ਨਾਲ ਕਰਾਂਗਾ। ਭੂਆ ਨੇ ਗੱਲ ਅੱਗੇ ਤੋਰ ਲਈ। ਕੋਟਕਪੂਰਾ ਤੋਂ ਮੁੰਡੇ ਵਾਲੇ ਜੋਤੀ ਨੂੰ ਦੇਖਣ ਆਏ। ਮੁੰਡਾ ਮੋਟਰਸਾਈਕਲਾਂ ਦਾ ਕੰਮ ਕਰਦਾ ਸੀ, ਜਿਸ ਕਰਕੇ ਉਸ ਦੀ ਤਨਖਾਹ ਵੀ ਕਾਫੀ ਸੀ। ਉਸ ਦਾ ਨਾਮ ਹਰਜੋਤ ਸੀ। ਭੂਆ ਨੇ ਕਾਫੀ ਜ਼ੋਰ ਪਾਇਆ ਕਿ ਇਹੋ ਜਿਹਾ ਮੁੰਡਾ ਲੱਭਿਆ ਨਹੀਂ ਮਿਲਣਾ, ਹੋ ਸਕੇ ਤਾਂ ਜਲਦੀ ਕਰ ਦਿਓ। ਝਟ ਮੰਗਣੀ ਤੇ ਪਟ ਵਿਆਹ। ਮਾਂ ਤੇ ਬਾਪੂ ਨੂੰ ਵੀ ਮੁੰਡਾ ਤੇ ਮੁੰਡੇ ਦਾ ਪਰਿਵਾਰ ਵਧੀਆ ਜਾਪਿਆ, ਜਿਸ ਕਾਰਨ ਉਦਣ ਹੀ ਉਹਨਾਂ ਦਾ ਸ਼ਗਨ ਪਾ ਦਿੱਤਾ। ਜੋਤੀ ਦੇ ਸ਼ਗਨ ਤੋਂ ਬਾਅਦ ਘਰ ਵਿੱਚ ਅਲੱਗ ਹੀ ਰੌਣਕ ਲੱਗੀ ਰਹਿੰਦੀ। ਮੈਂ ਤੇ ਬਾਪੂ ਜੋਤੀ ਦੇ ਵਿਆਹ ਦੀਆਂ ਤਿਆਰੀਆਂ ਕਰਦੇ। ਇੱਕ ਇੱਕ ਕਰਕੇ ਬਾਪੂ ਨੇ ਜਿੰਨਾ ਹੋ ਸਕਿਆ ਉਸ ਲਈ ਕਾਫੀ ਸਮਾਨ ਜੋੜ ਲਿਆ। ਆਖਿਰ ਇੰਤਜ਼ਾਰ ਕਰਦਿਆਂ ਕਰਦਿਆਂ ਉਹ ਦਿਨ ਆ ਗਿਆ ਜਦ ਜੋਤੀ ਵਿਆਹ ਕੇ ਆਪਣੇ ਸਹੁਰੇ ਜਾਣਾ ਸੀ। ਬਾਪੂ ਨੇ ਵੀ ਉਸਦੇ ਵਿਆਹ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਭੈਣ ਨੂੰ ਸਹੁਰੇ ਘਰ ਤੋਰ ਕੇ ਕਿੰਨੇ ਹੀ ਦਿਨ ਘਰ ਵਿੱਚ ਚੁੱਪੀ ਛਾਈ ਰਹੀ।
ਭੈਣ ਤੋਂ ਬਾਅਦ ਜੇ ਮੈਂ ਕਿਸੇ ਨਾਲ ਮਸਤੀ ਕਰਦਾ ਤਾਂ ਮੇਰੀ ਦਾਦੀ ਮਾਂ ਸੀ। ਦਾਦੀ ਨਾਲੋਂ ਜ਼ਿਆਦਾ ਉਹ ਮੇਰੀ ਇੱਕ ਦੋਸਤ ਵੀ ਸੀ, ਜਿਸ ਨਾਲ ਮੈਂ ਹਰ ਗੱਲ ਕਰਦਾ। ਉੱਤੋਂ ਦਾਦੀ ਵੀ ਮੇਰੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੁੰਦੀ ਤੇ ਅਕਸਰ ਮੈਨੂੰ ਸਮਝਾਉਂਦਿਆਂ ਇਹ ਕਹਿੰਦੀ, ਵੇ ਪੁੱਤ, ਕਦੇ ਆਪਣੇ ਬਾਪ ਨੂੰ ਧੋਖਾ ਨਾ ਦੇਈਂ। ਸਾਰੀ ਉਮਰ ਲੰਘ ਗਈ, ਇਹਨੇ ਸਾਰੀ ਉਮਰ ਦਮ ਨਹੀਂ ਲਿਆ, ਹਰ ਵਾਰ ਤੁਹਾਡੇ ਅੱਗੇ ਪਿੱਛੇ ਭੱਜਿਆ ਫਿਰਦਾ। ਬੰਦੇ ਦੀ ਸਾਰੀ ਉਮਰ ਪੈਸਿਆਂ ਕਮਾਉਂਦਿਆਂ ਹੀ ਲੰਘ ਜਾਂਦੀ ਹੈ। ਬਸ ਉਸਦੀ ਇੱਕ ਆਸ ਆਪਣੇ ਪੁੱਤਰ ਉੱਤੇ ਹੁੰਦੀ ਹੈ ਕਿ ਉਹ ਬੁਢਾਪੇ ਵਿੱਚ ਉਸਦਾ ਸਹਾਰਾ ਬਣੇਗਾ। ਮੈਂ ਬੇਬੇ ਨੂੰ ਹੁੱਬ ਕੇ ਕਹਿਣਾ, ਬੇਬੇ ਬਸ ਇੱਕ ਸਾਲ ਹੋਰ ਰੁਕ ਜਾ, ਦੇਖੀਂ ਮੈਂ ਘਰ ਦੀ ਸਾਰੀ ਗਰੀਬੀ ਚੱਕ ਦੇਵਾਂਗਾ। ਮੇਰੇ ਮੂੰਹੋਂ ਇਹ ਸ਼ਬਦ ਸੁਣ ਕੇ ਬੇਬੇ ਪਿਆਰ ਨਾਲ ਮੇਰੇ ਸਿਰ ਦੇ ਉੱਪਰ ਹੱਥ ਫੇਰਦੀ ਤੇ ਮੈਂ ਬੇਬੇ ਦੀ ਬੁੱਕਲ ਵਿੱਚ ਸਿਰ ਰੱਖ ਕੇ ਸੋ ਜਾਂਦਾ। ਜੋਤੀ ਨੂੰ ਵਿਆਹ ਕੇ ਹਾਲੇ ਦੋ ਹੀ ਹਫ਼ਤੇ ਹੋਏ ਸਨ ਕਿ ਇੱਕ ਦਿਨ ਬੇਬੇ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਮੈਂ ਤੇ ਬਾਪੂ ਬੇਬੇ ਨੂੰ ਹਸਪੀਟਲ ਵਿੱਚ ਲੈ ਕੇ ਚਲੇ ਗਏ, ਪਰ ਡਾਕਟਰਾਂ ਨੇ ਉੱਥੋਂ ਜਵਾਬ ਦੇ ਦਿੱਤਾ। ਫਰੀਦਕੋਟ ਹਸਪੀਟਲ ਵਿੱਚ ਦਾਖਲ ਕਰਵਾਉਣ ਲਈ ਕਿਹਾ। ਫਰੀਦਕੋਟ ਲੈ ਜਾਣ ਉੱਤੇ ਦਾਖਲ ਕਰਵਾਉਣ ਲਈ ਬਹੁਤ ਸਾਰੇ ਪੈਸਿਆਂ ਦੀ ਜ਼ਰੂਰਤ ਸੀ, ਪਰ ਜੋਤੀ ਦੇ ਵਿਆਹ ਤੇ ਬਾਪੂ ਨੇ ਸਾਰੇ ਪੈਸੇ ਲਗਾ ਦਿੱਤੇ ਸਨ, ਜਿਸ ਕਾਰਨ ਬਾਪੂ ਬੇਬੇ ਨੂੰ ਫਰੀਦਕੋਟ ਲਿਜਾਉਣ ਵਿੱਚ ਅਸਮਰੱਥ ਰਿਹਾ। ਦੋ ਦਿਨ ਬਾਅਦ ਜਦ ਬਾਪੂ ਨੇ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਤਾਂ ਉਦੋਂ ਤੋਂ ਬਹੁਤ ਦੇਰ ਹੋ ਚੁੱਕੀ ਸੀ। ਬੇਬੇ ਦੀ ਹਾਲਤ ਦਿਨੋਂ ਦਿਨ ਵਿਗੜਦੀ ਹੋਣ ਜਾਣ ਕਾਰਨ ਬੇਬੇ ਹਮੇਸ਼ਾ ਹਮੇਸ਼ਾ ਲਈ ਆਪਣੀਆਂ ਅੱਖਾਂ ਮੀਟ ਗਈ। ਇੱਕ ਪੈਸਿਆਂ ਦੀ ਕਮੀ ਕਾਰਨ ਬੇਬੇ ਦਾ ਇੰਜ ਛੱਡ ਕੇ ਚਲੇ ਜਾਣਾ ਮੇਰੀ ਜ਼ਿੰਦਗੀ ਦਾ ਸਭ ਤੋਂ ਮੰਦਭਾਗੀ ਦਿਨ ਸੀ। ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਇਸ ਗੱਲ ਦਾ ਸੀ ਕਿ ਮੈਂ ਚਾਹ ਕੇ ਵੀ ਬੇਬੇ ਲਈ ਕੁਝ ਨਹੀਂ ਕਰ ਸਕਿਆ। ਬੇਬੇ ਦੇ ਜਾਣ ਦਾ ਦੁੱਖ ਹਾਲੇ ਮੈਂ ਭੁੱਲਿਆ ਹੀ ਨਹੀਂ ਸੀ ਕਿ ਇੰਨੇ ਨੂੰ ਕੁਝ ਮਹੀਨਿਆਂ ਬਾਅਦ ਜੋਤੀ ਦਾ ਪਤੀ ਬੜੇ ਹੀ ਗੁੱਸੇ ਵਿੱਚ ਘਰ ਆਇਆ ਤੇ ਉਸ ਨੂੰ ਘਰ ਵਿੱਚ ਛੱਡ ਕੇ ਚਲਾ ਗਿਆ। ਜੋਤੀ ਨੂੰ ਰੋਂਦਿਆਂ ਵੇਖ ਬਾਪੂ ਥੋੜਾ ਡਰ ਗਿਆ। ਉਸਨੇ ਜੋਤੀ ਨੂੰ ਕੋਲ ਬਿਠਾਉਂਦਿਆਂ ਪੁੱਛਿਆ, ਜੋਤੀ ਪੁੱਤ, ਆਖਿਰ ਗੱਲ ਕੀ ਹੋਈ ਹੈ, ਭਲਾ ਦੱਸ ਤਾਂ ਸਹੀ। ਪਰ ਜੋਤੀ ਲਗਾਤਾਰ ਰੋਈ ਜਾ ਰਹੀ ਸੀ। ਇਹ ਦੇਖ ਮੈਨੂੰ ਬੜਾ ਗੁੱਸਾ ਆਇਆ। ਮੈਂ ਜੋਤੀ ਦੀ ਗੱਲ ਸੁਣੇ ਬਿਨਾਂ ਸਿੱਧਾ ਹਰਜੋਤ ਨੂੰ ਫੋਨ ਲਗਾ ਲਿਆ ਤੇ ਪੁੱਛਿਆ, ਤੁਸੀਂ ਕੀ ਕਿਹਾ ਮੇਰੀ ਭੈਣ ਨੂੰ? ਅੱਗੋਂ ਹਰਜੋਤ ਵੀ ਜਿਵੇਂ ਲੜਨ ਨੂੰ ਤਿਆਰ ਹੀ ਬੈਠਾ ਸੀ। ਉਹ ਝੱਟ ਜਵਾਬ ਦਿੰਦਾ ਬੋਲਿਆ, ਜਿਸ ਦਿਨ ਦੀ ਆਈ ਹੈ ਜੀਣਾ ਹਰਾਮ ਕਰ ਰੱਖਿਆ ਸਾਲੀ ਨੇ, ਲੈ ਜਾਓ ਇਹ ਮੈਂ ਨਹੀਂ ਰੱਖਣੀ। ਇੰਨਾ ਕਹਿ ਹਰਜੋਤ ਨੇ ਅੱਗੋਂ ਫੋਨ ਕੱਟ ਦਿੱਤਾ। ਹਰਜੋਤ ਦੀ ਇਸ ਹਰਕਤ ਤੋਂ ਬੜਾ ਗੁੱਸਾ ਆਇਆ। ਜਦ ਮੈਂ ਭੈਣ ਤੋਂ ਪੂਰੀ ਗੱਲ ਪੁੱਛੀ ਤਾਂ ਉਸਦੇ ਦੱਸਣ ਤੇ ਪਤਾ ਚੱਲਿਆ ਕਿ ਹਰਜੋਤ ਨਸ਼ੇ ਕਰਦਾ ਤੇ ਜਦ ਜੋਤੀ ਉਸਨੂੰ ਰੋਕਣ ਦੀ ਕੋਸ਼ਿਸ਼ ਕਰਦੀ ਤਾਂ ਉਸ ਨਾਲ ਬੁਰਾ ਵਰਤਾਓ ਕਰਨ ਲੱਗ ਜਾਂਦਾ ਹੈ। ਫਿਰ ਜੋਤੀ ਨੇ ਦੱਸਿਆ ਕਿ ਅੱਜ ਤਾਂ ਉਸਨੇ ਹੱਦ ਹੀ ਕਰ ਦਿੱਤੀ। ਉਸਨੇ ਬਾਪੂ ਦੇ ਦਿੱਤੇ ਸਾਰੇ ਗਹਿਣੇ ਚੱਕ ਵੇਚ ਦਿੱਤੇ। ਜਦ ਮੈਂ ਉਸਨੂੰ ਅਜਿਹਾ ਕਰਨ ਤੋਂ ਵਰਜਿਆ ਤਾਂ ਉਸਨੇ ਮੈਨੂੰ ਅਜਿਹਾ ਕਹਿ ਧੱਕੇ ਮਾਰ ਘਰੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਕਿ ਮੈਂ ਉਹਦੇ ਮੂਹਰੇ ਬੋਲਦੀ ਹਾਂ। ਜਿਵੇਂ ਜਿਵੇਂ ਜੋਤੀ ਬੋਲਦੀ ਗਈ, ਉਵੇਂ ਉਵੇਂ ਉਸਦੇ ਹੰਝੂ ਇੱਕ ਨਦੀ ਵਾਂਗ ਲਗਾਤਾਰ ਵਹਿੰਦੇ ਚਲੇ ਗਏ।
ਬਾਪੂ ਇਹ ਸੁਣ ਪੂਰਾ ਸੁੰਨ ਹੋ ਚੁੱਕਿਆ ਸੀ। ਕੋਲ ਬੈਠੀ ਜਿਹੀ ਮਾਂ ਨੂੰ ਗਲ ਲਗਾ ਚੁੱਪ ਕਰਾਉਣ ਲੱਗ ਪਈ। ਫਿਰ ਸੋਚ ਵਿਚਾਰ ਕੇ ਬਾਪੂ ਨੇ ਭੂਆ ਨੂੰ ਫੋਨ ਕੀਤਾ ਤੇ ਕਿਹਾ, ਤੁਸੀਂ ਤਾਂ ਮੁੰਡੇ ਦੀਆਂ ਸਿਫਤਾਂ ਕਰਨੋਂ ਨਹੀਂ ਹਟਦੇ ਸੀ, ਫਿਰ ਇਹ ਸਭ ਕੀ ਹੈ? ਬਾਪੂ ਨੇ ਇੱਕੋ ਸਾਹ ਭੂਆ ਨੂੰ ਸਾਰੀ ਗੱਲ ਕਹਿ ਸੁਣਾਈ। ਭੂਆ ਨੇ ਇਹ ਕਹਿ ਫੋਨ ਕੱਟ ਦਿੱਤਾ ਕਿ ਹਾਂ ਵੀਰੇ, ਮੈਂ ਕਰਦੀ ਹਾਂ ਗੱਲ ਉਹਨਾਂ ਨਾਲ, ਤੁਸੀਂ ਫਿਕਰ ਨਾ ਕਰੋ। ਕੁਝ ਕੁ ਦਿਨਾਂ ਤੱਕ ਮਾਮਲਾ ਸ਼ਾਂਤ ਰਿਹਾ, ਪਰ ਇਹਨਾਂ ਦਿਨਾਂ ਵਿੱਚੋਂ ਇੱਕ ਦਿਨ ਵੀ ਜੋਤੀ ਦੇ ਸਹੁਰਿਆਂ ਨੇ ਜੋਤੀ ਦੀ ਖਬਰ ਤੱਕ ਨਾ ਲਈ, ਨਾ ਕੋਈ ਫੋਨ, ਨਾ ਕੋਈ ਚਿੱਠੀ। ਇੱਧਰ ਜੋਤੀ ਨੇ ਰੋ ਰੋ ਆਪਣਾ ਬੁਰਾ ਹਾਲ ਕਰ ਰੱਖਿਆ ਸੀ। ਬਾਪੂ ਨੇ ਫਿਰ ਭੂਆ ਨੂੰ ਫੋਨ ਕੀਤਾ, ਪਰੰਤੂ ਭੂਆ ਨੇ ਵੀ ਨਾ ਚੱਕਿਆ। ਅਖੀਰ ਹਾਰ ਕੇ ਬਾਪੂ ਜੋਤੀ ਦੇ ਸਹੁਰੇ ਘਰ ਚਲਾ ਗਿਆ। ਉੱਥੇ ਜਾਂਦਿਆਂ ਹੀ ਬਾਪੂ ਨਾਲ ਹਰਜੋਤ ਨੇ ਬੁਰਾ ਵਰਤਾਓ ਕੀਤਾ ਅਤੇ ਇਹ ਤੁਹਾਡੀ ਧੀ ਮੈਂ ਨਹੀਂ ਰੱਖਣੀ, ਇਹ ਗੱਲ ਮੈਂ ਭੂਆ ਜੀ ਨੂੰ ਵੀ ਕਹੀ, ਸ਼ਾਇਦ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ ਹੋਣਾ। ਜੇਕਰ ਆਪਦੀ ਭਲਾਈ ਚਾਹੁੰਦੇ ਹੋ ਤਾਂ ਇੱਥੋਂ ਚਲੇ ਜਾਓ। ਘਰ ਆ ਬਾਪੂ ਨੇ ਪੂਰੀ ਗੱਲ ਮੈਨੂੰ ਦੱਸੀ। ਬਾਪੂ ਨਾਲ ਹੋਈ ਇਸ ਬਦਤਮੀਜ਼ੀ ਨੂੰ ਸੁਣ ਮੇਰਾ ਖੂਨ ਖੌਲ ਉੱਠਿਆ। ਮੈਂ ਗੁੱਸੇ ਵਿੱਚ ਆ ਲੋਹੇ ਦੀ ਰਾਡ ਚੁੱਕ ਲਈ ਤੇ ਬੜੇ ਗੁੱਸੇ ਵਿੱਚੋਂ ਘਰੋਂ ਨਿਕਲਣ ਹੀ ਲੱਗਿਆ ਸਾਂ ਕਿ ਇੰਨੇ ਨੂੰ ਮਾਂ ਤੇ ਭੈਣ ਨੇ ਮੈਨੂੰ ਸੌਹਾਂ ਪਵਾ ਕੇ ਰੋਕ ਲਿਆ। ਬਾਪੂ ਨੇ ਵੀ ਮੈਨੂੰ ਸਮਝਾਉਂਦਿਆਂ ਕਿਹਾ, ਜੋਸ਼ ਤੋਂ ਨਹੀਂ ਪੁੱਤ, ਹੋਸ਼ ਤੋਂ ਕੰਮ ਲਈਦਾ। ਆਪਾਂ ਸਵੇਰੇ ਪੰਚਾਇਤ ਇਕੱਠੀ ਕਰਦੇ ਹਾਂ, ਹੁਣ ਉਹੀ ਕਰੇਗੀ ਫੈਸਲਾ। ਬਾਪੂ ਦੀ ਗੱਲ ਸੁਣਦਿਆਂ ਮੈਂ ਥੋੜਾ ਸ਼ਾਂਤ ਹੋ ਗਿਆ। ਅਗਲੇ ਦਿਨ ਪੰਚਾਇਤ ਇਕੱਠੀ ਕੀਤੀ ਗਈ। ਉੱਥੇ ਅਸੀਂ ਆਪਣਾ ਪੱਖ ਰੱਖਿਆ, ਪਰ ਸਰਪੰਚ ਅਤੇ ਬਾਕੀ ਸਭ ਮੈਂਬਰਾਂ ਇਹ ਸਲਾਹ ਦਿੰਦਿਆਂ ਕਿ ਭਾਈ ਛੋਟੇ-ਮੋਟੇ ਝਗੜੇ ਤਾਂ ਹਰ ਘਰਾਂ ਵਿੱਚ ਆਮ ਹੀ ਹੁੰਦੇ ਰਹਿੰਦੇ ਨੇ, ਐਵੇਂ ਛੋਟੀ-ਮੋਟੀ ਗੱਲ ਨੂੰ ਪੰਚਾਇਤ ਵਿੱਚ ਉਛਾਲਣਾ ਚੰਗੀ ਗੱਲ ਨਹੀਂ ਹੁੰਦੀ। ਘਰ ਵਾਪਸ ਪਰਤ ਗਏ। ਅਸੀਂ ਕਿੰਨੇ ਹੀ ਦਿਨ ਇਸ ਮਸਲੇ ਨੂੰ ਸੁਲਝਾਉਣ ਵਿੱਚ ਲੱਗੇ ਰਹੇ, ਪਰੰਤੂ ਗੱਲ ਸੁਲਝਣ ਦੀ ਬਜਾਏ ਦਿਨੋਂ ਦਿਨ ਹੋਰ ਉਲਝਦੀ ਗਈ, ਜਿਸ ਕਾਰਨ ਗੱਲ ਅੰਤ ਤਲਾਕ ਉੱਤੇ ਆ ਕੇ ਰੁਕ ਗਈ। ਬਾਪੂ ਹਰ ਦਿਨ ਕੋਰਟ ਕਚਹਿਰੀਆਂ ਦੇ ਚੱਕਰ ਲਗਾਉਂਦਾ ਤੁਰਿਆ ਫਿਰਦਾ ਰਹਿੰਦਾ। ਭੂਆ, ਜਿਸਨੇ ਜੋਤੀ ਦਾ ਰਿਸ਼ਤਾ ਕਰਵਾਇਆ ਸੀ, ਸਾਡਾ ਮਾੜਾ ਸਮਾਂ ਦੇਖ ਉਹ ਵੀ ਪਲਟ ਗਈ। ਉਸਨੇ ਮਗਰੋਂ ਸਾਡਾ ਕੋਈ ਸਾਥ ਨਹੀਂ ਦਿੱਤਾ। ਸਾਥ ਦੇਣ ਦੀ ਬਜਾਏ ਉਹ ਬਾਪੂ ਨਾਲ ਲੜ ਮਗਰੋਂ ਕਦੇ ਪਿੰਡ ਮਿਲਣ ਨਾ ਆਈ। ਵਕੀਲਾਂ ਕੋਲ ਚੱਕਰ ਲਗਾਉਂਦਿਆਂ ਕਦ ਇੱਕ ਸਾਲ ਬੀਤ ਗਿਆ, ਪਤਾ ਹੀ ਨਾ ਚੱਲਿਆ। ਬਾਪੂ ਨੇ ਘਰ ਵਿੱਚ ਪਏ ਪੈਸੇ ਅਤੇ ਇਸ ਤੋਂ ਇਲਾਵਾ ਲੋਕਾਂ ਕੋਲੋਂ ਉਧਾਰ ਪਕੜ ਆਖਿਰ ਜੋਤੀ ਦਾ ਕੇਸ ਨੇਪਰੇ ਚੜ੍ਹਾ ਹੀ ਦਿੱਤਾ। ਜੋਤੀ ਦੇ ਤਲਾਕ ਵਾਲੇ ਵਕੀਲਾਂ ਦੀਆਂ ਫੀਸਾਂ ਨੇ ਘਰ ਦੀ ਸਾਰੀ ਪੂੰਜੀ ਖਰਚ ਕਰਵਾ ਦਿੱਤੀ। ਇਸ ਤੋਂ ਇਲਾਵਾ ਸਿਰ ਉੱਪਰ ਵੀਹ ਹਜ਼ਾਰ ਕਰਜ਼ੇ ਦੀ ਪੰਡ ਚੜ੍ਹ ਆਈ। ਮੈਂ ਆਪਣੀ ਗਿਆਰ੍ਹਵੀਂ ਦੀ ਪੜ੍ਹਾਈ ਪੂਰੀ ਕਰਕੇ ਭਰਤੀਆਂ ਦੇਖਣ ਲੱਗ ਪਿਆ। ਮੇਰੇ ਦਿਲੋਂ ਦਿਮਾਗ ਵਿੱਚ ਬਸ ਇੱਕੋ ਸੁਪਨਾ ਸੀ ਕਿ ਜਲਦੀ ਹੀ ਸਾਰੇ ਹਾਲਾਤ ਸੁਧਾਰ ਦੇਵਾਂਗਾ ਤੇ ਬਾਪੂ ਸਿਰ ਆਇਆ ਕਰਜ਼ਾ ਜਲਦ ਉਤਾਰ ਦੇਵਾਂਗਾ। ਉਹਨਾਂ ਦਿਨਾਂ ਬੀ ਐਸ ਐਫ ਦੀ ਭਰਤੀ ਨਿਕਲੀ। ਮੈਂ ਜਲਦ ਹੀ ਪੋਸਟਾਂ ਭਰ ਦਿੱਤੀਆਂ। ਕੁੱਲ ਪੰਦਰਾਂ ਸੌ ਮੁੰਡਿਆਂ ਨੂੰ ਇਸ ਵਾਰ ਰੱਖਿਆ ਜਾ ਰਿਹਾ ਸੀ। ਇਸ ਲਈ ਮੈਂ ਦਿਨ ਰਾਤ ਮਿਹਨਤ ਕੀਤੀ। ਸਵੇਰੇ ਜਲਦੀ ਉੱਠ ਤਿਆਰੀ ਲਾਉਣ ਜਾਣਾ, ਫਿਰ ਘਰ ਆ ਕੇ ਦੋ ਘੰਟੇ ਪੜ੍ਹਾਈ ਕਰਨਾ। ਦਿਨ ਚੜ੍ਹਦਿਆਂ ਹੀ ਬਾਪੂ ਨਾਲ ਖੇਤਾਂ ਵਿੱਚ ਕੰਮ ਚਲੇ। ਮੇਰਾ ਨਿੱਤ ਦਾ ਰੂਟੀਨ ਬਣ ਚੁੱਕਿਆ ਸੀ। ਜਲੰਧਰ ਵਿੱਚ ਜਦ ਮੈਂ ਭਰਤੀ ਦੇਖਣ ਗਿਆ, ਦੇਖਿਆ ਉੱਥੇ ਬਹੁਤ ਦੂਰੋਂ ਦੂਰੋਂ ਮੁੰਡੇ ਚੱਲ ਕੇ ਆਏ ਹੋਏ ਸਨ। ਮੈਂ ਹਿੰਮਤ ਨਾ ਹਾਰਦਿਆਂ ਹੋਏ ਸਾਰੇ ਮੁੰਡਿਆਂ ਵਿੱਚੋਂ ਤੀਜੇ ਨੰਬਰ ਉੱਤੇ ਆਪਣੀ ਰੇਸ ਕੱਢੀ। ਇੱਕ ਇੱਕ ਕਰਕੇ ਮੈਂ ਸਾਰੇ ਪੜਾਵਾਂ ਵਿੱਚੋਂ ਲੰਘਦਾ ਗਿਆ। ਪੇਪਰ ਲਈ ਉਹਨਾਂ ਨੇ ਹਾਲੇ ਦੋ ਮਹੀਨਿਆਂ ਦਾ ਟਾਈਮ ਦਿੱਤਾ ਸੀ। ਪਿੰਡ ਵਿੱਚੋਂ ਹੋਰਾਂ ਨਾਲ ਆਏ ਮੁੰਡਿਆਂ ਵਿੱਚੋਂ ਮੈਂ ਇਕੱਲਾ ਹੀ ਸੀ ਜਿਸ ਨੇ ਕਿ ਪਹਿਲੀ ਵਾਰ ਵਿੱਚ ਹੀ ਰੇਸ ਕੱਢੀ ਹੋਵੇ। ਮੈਡੀਕਲ, ਫਿਜ਼ੀਕਲ ਵਗੈਰਾ ਸਾਰਾ ਕੁਝ ਕਲੀਅਰ ਕਰਕੇ ਮੈਂ ਵਾਪਸ ਘਰ ਪਰਤ ਆਇਆ। ਸਭ ਮੈਨੂੰ ਲੈ ਕੇ ਬਹੁਤ ਖੁਸ਼ ਹੋਏ। ਕਿੰਨੇ ਚਿਰਾਂ ਬਾਅਦ ਸਭ ਦੇ ਚਿਹਰਿਆਂ ਉੱਪਰ ਰੌਣਕ ਦੇਖ ਮੈਨੂੰ ਵੀ ਬਹੁਤ ਖੁਸ਼ੀ ਹੋਈ। ਮੈਂ ਬਾਪੂ ਨੂੰ ਵਾਅਦਾ ਕੀਤਾ ਸੀ, ਮੈਂ ਜਲਦ ਆਪਣੇ ਸਿਰ ਆਇਆ ਕਰਜ਼ ਉਤਾਰ ਦੇਵਾਂਗਾ। ਇਸ ਤੋਂ ਬਾਅਦ ਮੈਂ ਪੜ੍ਹਾਈ ਵਿੱਚ ਜੁਟ ਗਿਆ ਤੇ ਹਾਲਤ ਵਿੱਚ ਮੈਂ ਪੇਪਰ ਕਲੀਅਰ ਕਰਨਾ ਚਾਹੁੰਦਾ ਸੀ। ਇਸ ਲਈ ਮੈਂ ਆਪਣੇ ਤਰਫ ਤੋਂ ਪੂਰੀ ਕੋਸ਼ਿਸ਼ ਕੀਤੀ ਅਤੇ ਪੇਪਰ ਦੇਣ ਲਈ ਚਲਾ ਗਿਆ। ਉੱਥੇ ਜਾ ਕੇ ਮੈਂ ਜੋ ਮਾਹੌਲ ਦੇਖਿਆ, ਉਸ ਨੂੰ ਦੇਖ ਮੈਂ ਦੰਗ ਰਹਿ ਗਿਆ। ਉੱਥੇ ਕੁਝ ਅਫਸਰ ਅੱਖ ਬਚਾ ਕੇ ਕੁਝ ਮੁੰਡਿਆਂ ਨੂੰ ਪੇਪਰ ਕਰਵਾ ਰਹੇ ਸੀ, ਪਰ ਮੈਂ ਕਿਸੇ ਚੀਜ਼ ਦੀ ਪਰਵਾਹ ਨਾ ਕਰਦੇ ਆਪਣਾ ਪੇਪਰ ਦੇ ਘਰ ਚਲਾ ਆਇਆ। ਪੇਪਰ ਤੋਂ ਬਾਅਦ ਮੇਰੇ ਮਨ ਵਿੱਚ ਪੂਰੀ ਤਸੱਲੀ ਸੀ, ਮੈਂ ਇਸ ਵਾਰ ਫੌਜੀ ਬਣ ਜਾਵਾਂਗਾ, ਪਰੰਤੂ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਮਹੀਨੇ ਬਾਅਦ ਜਦ ਰਿਜ਼ਲਟ ਆਇਆ ਤਾਂ ਲਿਸਟ ਵਿੱਚ ਮੇਰਾ ਨਾਮ ਨਹੀਂ ਸੀ। ਮੈਂ ਬਾਰ-ਬਾਰ ਲਿਸਟ ਨੂੰ ਫਰੋਲਦਾ ਰਿਹਾ, ਪਰੰਤੂ ਮੇਰਾ ਨਾਮ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਸੀ। ਮੇਰਾ ਸੁਪਨਾ ਤੇ ਬਾਪੂ ਨੂੰ ਕੀਤਾ ਵਾਅਦਾ ਟੁੱਟਦਾ ਦੇਖ ਮੇਰੀ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਮੈਂ ਸਾਰੀ ਰਾਤ ਮਾਂ ਦੀ ਬੁੱਕਲ ਵਿੱਚ ਸਿਰ ਰੱਖ ਰੋਂਦਾ ਰਿਹਾ। ਕੁਝ ਦਿਨਾਂ ਬਾਅਦ ਪਤਾ ਚੱਲਿਆ ਕਿ ਜਿਨ੍ਹਾਂ ਮੁੰਡਿਆਂ ਨੇ ਅਫਸਰਾਂ ਕੋਲ ਸਿਫਾਰਸ਼ ਪਾਈ ਸੀ ਜਾਂ ਫਿਰ ਜਿਨ੍ਹਾਂ ਨੇ ਅੱਗੇ ਹੀ ਅੱਗੇ ਪੈਸੇ ਦੇ ਰੱਖੇ ਸਨ, ਸਿਰਫ ਉਹਨਾਂ ਦਾ ਹੀ ਲਿਸਟ ਵਿੱਚ ਨਾਮ ਆਇਆ ਹੈ। ਮੈਂ ਦਿਲ ਉੱਪਰ ਪੱਥਰ ਰੱਖ ਫਿਰ ਵੀ ਆਪਣੇ ਮਨ ਨੂੰ ਸਮਝਾਇਆ ਅਤੇ ਦੁਬਾਰਾ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਕਿਸਮਤ ਨਾਲ ਅਗਲੇ ਹੀ ਮਹੀਨੇ ਟ੍ਰੇਡਮੈਨ ਦੀ ਭਰਤੀ ਖੁੱਲੀ, ਪਰ ਉਸ ਵਾਰ ਵੀ ਮੇਰੇ ਨਾਲ ਇਦਾਂ ਹੀ ਹੋਇਆ। ਅਜਿਹਾ ਕਰਦਿਆਂ ਕਰਦਿਆਂ ਦੋ ਮਹੀਨੇ ਹੋਰ ਬੀਤ ਗਏ। ਇੱਕ ਦਿਨ ਬਾਪੂ ਵੀ ਅਚਾਨਕ ਹੀ ਬਿਮਾਰ ਹੋ ਗਿਆ। ਬਾਪੂ ਦੀ ਅਜਿਹੀ ਨਾਜ਼ੁਕ ਹਾਲਤ ਨੂੰ ਦੇਖ ਮੈਂ ਡਰ ਗਿਆ ਅਤੇ ਮੈਨੂੰ ਉਹ ਵੇਲਾ ਯਾਦ ਆਇਆ ਜਦ ਪੈਸਿਆਂ ਦੀ ਤੰਗੀ ਕਾਰਨ ਅਸੀਂ ਬੇਬੇ ਨੂੰ ਖੋ ਦਿੱਤਾ ਸੀ। ਮੈਂ ਬੇਬੇ ਨੂੰ ਤਾਂ ਖੋ ਚੁੱਕਿਆ ਸੀ, ਪਰ ਬਾਪੂ ਨੂੰ ਨਹੀਂ ਖੋਣਾ ਚਾਹੁੰਦਾ। ਮੈਂ ਬਾਪੂ ਨੂੰ ਲੈ ਕੇ ਸ਼ਹਿਰ ਚਲਾ ਗਿਆ ਅਤੇ ਦਾਖਲ ਕਰਵਾ ਦਿੱਤਾ। ਬਾਪੂ ਦੇ ਇਲਾਜ ਲਈ ਪੈਸਿਆਂ ਦੀ ਸਖਤ ਲੋੜ ਸੀ। ਮੈਂ ਜਦ ਪੈਸੇ ਉਧਾਰ ਲੈਣੇ ਚਾਹੇ ਤਾਂ ਕਿਸੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ। ਹਰ ਕੋਈ ਇਹ ਕਹਿ ਮੋੜ ਦਿੰਦਾ ਕਿ ਪਹਿਲਾਂ ਜੋ ਸਿਰ ਉੱਤੇ ਕਰਜ਼ਾ ਚੜ੍ਹਿਆ ਉਹ ਤਾਂ ਉਤਾਰ ਦੇਵੋ। ਕਿਸੇ ਕੋਲੋਂ ਕੋਈ ਆਸ ਨਾ ਦਿਖਦੀ ਦੇਖ ਮੈਂ ਬਾਪੂ ਦੀ ਥਾਂ ਦਿਹਾੜੀ ਉੱਤੇ ਜਾਣਾ ਸ਼ੁਰੂ ਕਰ ਦਿੱਤਾ, ਪਰੰਤੂ ਦਿਹਾੜੀ ਦੇ ਪੈਸਿਆਂ ਨਾਲ ਡਾਕਟਰਾਂ ਦੀ ਫੀਸ ਪੂਰੀ ਨਹੀਂ ਕੀਤੀ ਜਾ ਸਕਦੀ ਸੀ। ਬੇਬੇ ਦੀ ਤਰ੍ਹਾਂ ਬਾਪੂ ਨੂੰ ਵੀ ਫਰੀਦਕੋਟ ਦਾਖਲ ਕਰਵਾਉਣ ਲਈ ਡਾਕਟਰ ਨੇ ਕਹਿ ਦਿੱਤਾ। ਮੈਂ ਉਸੇ ਪੈਰੀਂ ਮਾਂ ਬਾਪੂ ਨੂੰ ਲੈ ਕੇ ਫਰੀਦਕੋਟ ਸ਼ਹਿਰ ਚਲਾ ਗਿਆ ਅਤੇ ਦਾਖਲ ਕਰਵਾ ਦਿੱਤਾ। ਜੋਤੀ ਤੇ ਮਾਂ ਵੀ ਦੋਨੋਂ ਨਾਲ ਹੀ ਆ ਗਈਆਂ।
ਡਾਕਟਰ ਨੇ ਬਾਪੂ ਦਾ ਚੈੱਕਅਪ ਕਰਨਾ ਸ਼ੁਰੂ ਕਰ ਦਿੱਤਾ ਤੇ ਦੱਸਿਆ ਕਿ ਬਾਪੂ ਨੂੰ ਹਾਰਟ ਪ੍ਰੋਬਲਮ ਹੈ, ਇਸ ਲਈ ਇਸ ਦਾ ਜਲਦ ਤੋਂ ਜਲਦ ਆਪਰੇਸ਼ਨ ਕਰਨਾ ਪਵੇਗਾ। ਮੈਂ ਆਪਰੇਸ਼ਨ ਕਰਨ ਲਈ ਹਾਂ ਕਰ ਦਿੱਤੀ। ਡਾਕਟਰ ਨੇ ਜਲਦ ਤੋਂ ਜਲਦ ਦੋ ਲੱਖ ਰੁਪਏ ਜਮ੍ਹਾਂ ਕਰਵਾਉਣ ਲਈ ਕਹਿ ਦਿੱਤਾ। ਇੱਕਦਮ ਸਿਰ ਆਈ ਇੰਨੀ ਵੱਡੀ ਰਕਮ ਅਤੇ ਬਾਪੂ ਦੀ ਹਾਲਤ ਨੂੰ ਦੇਖ ਮੈਂ ਬੁਖਲਾ ਗਿਆ ਅਤੇ ਬਿਨਾਂ ਕੁਝ ਸੋਚਿਆ ਸਮਝਿਆ ਇੰਨਾ ਕਹਿ ਉੱਥੋਂ ਚਲਾ ਗਿਆ ਕਿ ਡਾਕਟਰ ਜੀ, ਤੁਸੀਂ ਪੈਸਿਆਂ ਦੀ ਫਿਕਰ ਨਾ ਕਰੋ, ਤੁਸੀਂ ਬਾਪੂ ਦਾ ਇਲਾਜ ਸ਼ੁਰੂ ਕਰੋ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।